ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੁਬਾਹ ਸੁਬਾਹ ਦਾ ਟਾਈਮ ਆ ਤੇ ਆਪਾਂ ਵੀਡੀਓ ਸ਼ੁਰੂ ਕੀਤੀ ਹੈ। ਹੁਣ ਆਪਾਂ ਇੱਧਰ ਬੋਕਰ ਮਾਰਨੀ ਸ਼ੁਰੂ ਕਰਤੀ, ਅੰਦਰੋਂ ਮਾਰ ਲਈ ਤੇ ਬਾਹਰ ਵਾਲਾ ਵਿਹੜਾ ਰਹਿ ਗਿਆ। ਨਾਲ ਹੀ ਮੇਰੇ ਡੌਗੀ ਤੁਰਿਆ ਫਿਰਦਾ। ਰਾਤ ਨਾ ਪਹਿਲਾਂ ਹਨੇਰੀ ਆਈ ਸੀ ਤੇ ਉਦੋਂ ਨਾ ਆਪਾਂ ਇਹਨੂੰ ਧੋਤਾ ਸੀਗਾ ਬਾਹਰਲੀ ਸਾਈਡ ਸਾਰੀ। ਤੇ ਹੁਣ ਹਨੇਰੀ ਤਾਂ ਹਵਾ ਤਾਂ ਫਿਰ ਵੀ ਵਗੀ ਗਈ ਹੈ, ਕਿਉਂਕਿ ਗਾਂਹ ਅੱਗੇ ਵਿਹੜਾ ਕੱਚਾ ਨਾ ਥੋੜ੍ਹਾ ਜਿਹਾ, ਤਾਂ ਫਿਰ ਵੀ ਮਿੱਟੀ ਆ ਜਾਂਦੀ ਹੈ ਤੇ ਸਫਾਈ ਤਾਂ ਹਰ ਰੋਜ਼ ਹੀ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਨਾ ਸਾਰੀ ਬੋਕਰ ਮਾਰ ਲਈ ਸੀਗੀ। ਸਵੇਰੇ ਜਦੋਂ ਮੈਂ ਉੱਠੀ, ਪਹਿਲਾਂ ਕੱਪੜੇ ਵੀ ਪਾਤੇ ਸੀ ਨਾਲ, ਪਹਿਲਾਂ ਸੁਬਾਹ ਕੱਪੜੇ ਪਾਤੇ, ਨਾਲ ਬੱਚਿਆਂ ਨੂੰ ਤਿਆਰ ਕਰਤਾ ਸੀਗਾ ਤੇ ਨਾਲ ਦੀ ਨਾਲ ਫਿਰ ਨਾ ਮੈਂ ਜਦੋਂ ਝਾੜੂ ਮਾਰ ਲਿਆ ਤੇ ਉਸ ਤੋਂ ਬਾਅਦ ਨਾ ਫਿਰ ਇਹ ਮੈਂ ਡਸਟਿੰਗ ਕਰ ਲੈਂਦੀ ਹੁੰਦੀ ਆ, ਜਿਹੜੀ ਸਫਾਈ ਵਗੈਰਾ ਹੁੰਦੀ ਹੈ ਨਾ, ਝਾੜ ਪੂੰਝ ਇਹ ਕਰ ਲੈਂਦੀ ਹੁੰਦੀ ਆ। ਜਿਵੇਂ ਗੇਟ ਹੋ ਗਈ, ਇੱਥੋਂ ਹੋ ਗਿਆ, ਥੋੜ੍ਹੇ ਬਹੁਤੇ ਜਿਹੜੇ ਗਮਲੇ ਰੱਖੇ ਹੋਏ ਆ ਇਹਨਾਂ ਨੂੰ ਕਰ ਲਿਆ। ਤੇ ਨਾਲ ਦੀ ਨਾਲ ਨਾ ਹੱਥ ਵੱਜਦਾ ਰਹੇ ਤਾਂ ਸਫਾਈ ਰਹਿੰਦੀ ਆ। ਜਿਵੇਂ ਹੁਣ ਇੱਥੇ ਕਰ ਲਈ, ਜਿਵੇਂ ਫਿਰ ਜਦੋਂ ਟਾਈਮ ਲੱਗਿਆ ਫਿਰ ਮੈਂ ਉਦੋਂ ਉੱਪਰ ਕਰ ਲੈਂਦੀ ਹੁੰਦੀ ਹਾਂ। ਸ਼ਾਮ ਨੂੰ ਪੋਚਾ ਵਗੈਰਾ ਤੇ ਉਹ ਸਾਰਾ ਉਹ ਮੈਂ ਪਹਿਲਾਂ ਹੀ ਲਾ ਲੈਂਦੀ ਹੁੰਦੀ, ਉਹ ਮੈਂ ਲਾ ਲੈਂਦੀ ਹੁੰਦੀ ਹਾਂ। ਉਸ ਤੋਂ ਬਾਅਦ ਸਾਰਾ ਜਿਹੜਾ ਹੈਗਾ ਨੀਚੇ ਵਾਲਾ ਪਹਿਲਾਂ ਡਸਟਿੰਗ ਵਗੈਰਾ ਕਰਕੇ ਫਿਰ ਉੱਪਰ ਕਰ ਲਈਦੀ ਆ। ਤੇ ਇਹ ਨਾ ਨਾਲ ਨਾਲ ਮੈਂ ਜਿਹੜੇ ਸਨੇਕ ਪਲਾਂਟ ਲੱਗੇ ਆ, ਇਹਨਾਂ ਦੇ ਉੱਤੇ ਵੀ ਮੈਂ ਥੋੜ੍ਹਾ ਜਿਹਾ ਕੱਪੜਾ ਮਾਰ ਦਿੰਦੀ ਹੁੰਦੀ ਹਾਂ, ਕਿਉਂਕਿ ਨਾ ਇਹ ਵੀ ਸੋਹਣੇ ਲੱਗਦੇ ਆ, ਇਸ ਤਰ੍ਹਾਂ ਲੱਗਦੇ ਜਿਵੇਂ ਆਰਟੀਫਿਸ਼ਲ ਹੁੰਦੇ ਆ। ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਨਾ ਕੰਮ ਨਾਲ ਦੀ ਨਾਲ ਕਰੀ ਜਾਈਏ ਤਾਂ ਟਾਈਮ ਵੀ ਨਹੀਂ ਆਪਾਂ ਨੂੰ ਮਹਿਸੂਸ ਹੁੰਦਾ ਗਾ, ਵੀ ਆਪਾਂ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ ਹੈਗੀ। ਤੇ ਨਾਲ ਹੀ ਆ ਬੱਚਿਆਂ ਦੀਆਂ ਫੋਟੋ ਲੱਗੀਆਂ ਹੋਈਆਂ ਸਕੂਲ ਵਾਲੀਆਂ ਦੂਸਰੀਆਂ, ਤਾਂ ਇਹਨਾਂ ਨੂੰ ਵੀ ਮੈਂ ਸਾਫ਼ ਕਰਦੀ, ਜਿੱਥੋਂ ਕੁ ਤੱਕ ਮੇਰਾ ਹੱਥ ਪਹੁੰਚਦਾ ਹੁੰਦਾ ਉੱਥੋਂ ਤੱਕ ਨਾ ਮੈਂ ਸਾਫ਼ ਕਰ ਲੈਂਦੀ। ਨਹੀਂ ਉਹ ਆਪਣੇ ਕੋਲ ਇੱਕ ਹੋਰ ਹੈਗਾ ਉੱਪਰ ਤਾਂਹ ਵਾਲਾ, ਤੇ ਉਹਦੇ ਨਾਲ ਸਾਫ਼ ਕਰ ਲੈਂਦੀ ਹੁੰਦੀ ਆ। ਤੇ ਨਾਲ ਹੀ ਨਾ ਆਪਾਂ ਇੱਧਰ ਫਰੈਗਨੈਂਸ ਵਾਸਤੇ ਇਹਦੇ ਵਿੱਚ ਦੋ ਤਿੰਨ ਡਰੋਪਸ ਪਾ ਦਿੰਦੀ ਹੁੰਦੀ ਆ ਤੇ ਇਹ ਲਾ ਦਿੰਦੀ ਹਾਂ ਪੋਚਾ ਲਾਉਣ ਤੋਂ ਬਾਅਦ। ਨਹਾ ਲਈ ਸੀ ਮੈਂ, ਫਿਰ ਪੋਚਾ ਲਾ ਲਿਆ, ਪਹਿਲਾਂ ਪੋਚਾ ਲਾਇਆ, ਫਿਰ ਨਹਾ ਕੇ ਤੇ ਉਸ ਤੋਂ ਬਾਅਦ ਇਹ ਮੈਂ ਲਾ ਦਿੰਦੀ ਹੁੰਦੀ ਹਾਂ। ਇਹਦੇ ਨਾਲ ਨਾ ਘਰ ਦੇ ਵਿੱਚ ਬਹੁਤ ਹੀ ਸੋਹਣੀ ਖੁਸ਼ਬੂ ਆਉਂਦੀ ਹੈ। ਮੈਂ ਹਰ ਰੋਜ਼ ਲਾ ਲੈਂਦੀ ਹੁੰਦੀ ਹਾਂ। ਤੇ ਹੁਣ ਬੱਚਿਆਂ ਨੂੰ ਤਾਂ ਆਪਾਂ ਸੁਬਾਹ ਰੋਟੀ ਸਬਜ਼ੀ ਬਣਾ ਕੇ ਭੇਜਤਾ ਸੀ ਤੇ ਹੁਣ ਨਾ ਆਪਾਂ ਆਪਣੇ ਵਾਸਤੇ ਬਣਾ ਲੈਂਦੇ ਹਾਂ। ਮੇਰੇ ਹਸਬੈਂਡ ਤੇ ਮੈਂ ਹੀ ਰਹਿ ਜਾਂਦੇ ਮਗਰੋਂ, ਤੇ ਅਸੀਂ ਉਦੋਂ ਫਿਰ ਸਾਰਾ ਕੰਮ ਧੰਦਾ ਕਰਕੇ ਜਦੋਂ ਖਾਣੀ ਰੋਟੀ ਉਦੋਂ ਲਾ ਲਈਦੀ। ਥੋੜ੍ਹੀ ਥੋੜ੍ਹੀ ਨਾ ਮੈਨੂੰ ਖਾਂਸੀ ਆਈ ਜਾਂਦੀ ਆ, ਇਹ ਇਗਨੋਰ ਕਰ ਦਿਓ ਜੀ ਥੋੜ੍ਹਾ ਜਿਹਾ।
ਇੱਧਰ ਨਾ ਫੁਲਕਾ ਬਣਾ ਕੇ, ਉੱਧਰ ਮੈਂ ਸੁਬਾਹ ਬਣਾਈ ਸੀਗੀ ਆਲੂ ਅਤੇ ਛੋਲਿਆਂ ਦੀ ਸਬਜ਼ੀ। ਰਾਤ ਨੂੰ ਭਿਉਂਤੇ ਸੀ, ਸੁਬਾਹ ਬੱਚੇ ਲੈ ਗਏ ਆਲੂ ਛੋਲਿਆਂ ਦੀ ਸਬਜ਼ੀ ਅਤੇ ਉਹਨਾਂ ਦੇ ਟਿਫਨ ਬੋਤਲਾਂ ਤਿਆਰ ਕਰਕੇ ਪਹਿਲਾਂ ਉਹਨਾਂ ਨੂੰ ਭੇਜ ਦੇਈਦਾ ਅਤੇ ਬਾਅਦ ਵਿੱਚ ਥੋੜ੍ਹਾ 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 ਕੰਮ ਹੁੰਦਾ, ਉਹ ਫਿਰ ਬਾਅਦ 'ਚ ਕਰੀ ਜਾਈਦਾ ਆਪਦਾ। ਅਤੇ ਮੈਨੂੰ ਇਹ ਹੁੰਦਾ ਕਿ ਜਦੋਂ ਵੀ ਮੈਂ ਇਹ ਵਾਲੀ ਜਦੋਂ ਰੋਟੀ ਸਬਜ਼ੀ ਬਣਾਉਂਦੀ ਹਾਂ ਤਾਂ ਨਾ ਮੈਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਅਤੇ ਜਾਂ ਮੂਲ ਮੰਤਰ ਸਾਹਿਬ ਦਾ, ਜਿਵੇਂ ਆਪਾਂ ਕਹਿੰਦੇ ਨਾ ਏਕ ਓੰਕਾਰ ਸਤਿਨਾਮ ਕਰਤਾ ਪੁਰਖ, ਇਹ ਮੂਲ ਮੰਤਰ ਦਾ ਪਾਠ ਕਰੀਏ ਨਾ, ਤਾਂ ਇਹਦੇ ਨਾਲ ਕਹਿੰਦੇ ਨਾ ਜਿਹੜੀ ਹੈਗੀ ਆ ਰੋਟੀ ਸਬਜ਼ੀ ਜਾਂ ਚਾਹ ਜੋ ਵੀ ਆਪਾਂ ਘਰ ਦੇ ਵਿੱਚ ਖਾਣਾ ਬਣਾਉਂਦੇ ਹਾਂ, ਤਾਂ ਉਹ ਇੱਕ ਲੰਗਰ ਦਾ ਰੂਪ ਧਾਰਨ ਕਰ ਲੈਂਦੀ ਹੈ। ਤਾਂ ਉਹਦੇ ਵਿੱਚ ਟੇਸਟ ਵੀ ਵੱਧ ਜਾਂਦਾ ਅਤੇ ਜਿਹੜਾ ਖਾਂਦਾ ਉਹਨੂੰ ਟੇਸਟ ਦੀ ਸਵਾਦ ਤਾਂ ਲੱਗਦੀ ਲੱਗਦੀ ਹੈ, ਤਾਂ ਉਹ ਇੱਕ ਪ੍ਰਸ਼ਾਦ ਬਣ ਜਾਂਦਾ। ਕਹਿੰਦੇ ਨਾ ਆਪਾਂ ਜਦੋਂ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਆਪਾਂ ਉੱਥੋਂ ਜਲ ਲੈ ਕੇ ਆਉਂਦੇ ਹਾਂ ਸਰੋਵਰ ਦਾ, ਕਿਉਂਕਿ ਉੱਥੇ ਬਾਣੀ 24 ਘੰਟੇ ਪੜ੍ਹਦੇ ਆ, ਬਾਣੀ ਉੱਥੇ ਪੜ੍ਹਦੇ ਆ, ਹੈ ਨਾ। 12 ਮਹੀਨੇ 30 ਦਿਨ ਬਾਣੀ ਦਾ ਉੱਥੇ ਕੀ ਨਾਮ ਪਾਠ ਹੁੰਦਾ। ਤਾਂ ਉੱਧਰ ਜਿਹੜਾ ਹੈਗਾ ਲੰਗਰ, ਉਹ ਵੀ ਇੱਕ ਪ੍ਰਸ਼ਾਦ ਦਾ ਫਿਰ ਰੂਪ ਬਣ ਜਾਂਦਾ। ਤਾਂ ਆਪਾਂ ਕਹਿੰਦੇ ਨਾ ਉੱਥੋਂ ਦਾ ਪ੍ਰਸ਼ਾਦ ਬਹੁਤ, ਕੀ ਨਾਮ ਆ, ਗੁਰਦੁਆਰਿਆਂ ਦੀ ਜਿਹੜੀ ਹੈਗੀ ਰੋਟੀ ਸਬਜ਼ੀ ਦਾਲ, ਉਹ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਕਿਉਂਕਿ ਟੇਸਟੀ ਇਸੇ ਕਰਕੇ ਹੁੰਦੀ ਹੈ ਕਿ ਉਹਦੇ ਵਿੱਚ ਐਨਰਜੀ ਵਧੀਆ ਹੁੰਦੀ ਹੈ। ਜੇ ਆਪਾਂ ਮੱਚ ਸੜ ਕੇ ਰੋਟੀ ਪਾਣੀ ਬਣਾਉਂਦੇ ਹਾਂ ਤਾਂ ਉਹਦੀ ਐਨਰਜੀ।
ਇੱਧਰ ਆਪਾਂ ਆਪਣੀ ਵਾਸਤੇ ਰੋਟੀ ਤਿਆਰ ਕਰ ਲਈ, ਦਹੀਂ ਪਾ ਲਈ, ਆਲੂ ਛੋਲਿਆਂ ਦੀ ਸਬਜ਼ੀ ਆ, ਚਟਣੀ ਆ, ਤਲੀ ਹੋਈ ਮਿਰਚ ਆ, ਨਾਲ ਆਪਾਂ ਪਾਣੀ ਭਰ ਕੇ ਰੱਖ ਲਿਆ। ਇੱਧਰ ਮੇਰੀ ਬੇਟੀ ਦਾ ਫੋਨ ਆਈ ਜਾਂਦਾ ਕੈਨੇਡਾ ਤੋਂ। ਸੁਬਾਹ ਦਾ ਮਾਰਨਿੰਗ ਦਾ ਟਾਈਮ ਆ ਤੇ ਆਪਾਂ ਹੁਣ ਲੱਗੇ ਰੋਟੀ ਖਾਣ। ਚਟਣੀ ਆ, ਅਚਾਰ ਆ, ਦਹੀਂ ਆ ਤੇ ਛੋਲਿਆਂ ਦੀ ਹੈਗੀ ਸਬਜ਼ੀ। ਲਓ ਜੀ, ਤੁਸੀਂ ਵੀ ਖਾ ਲਓ ਤੇ ਮੈਂ ਲੱਗੀ ਹਾਂ ਖਾਣ।
ਇੱਧਰ ਆਪਾਂ ਰੋਟੀ ਰਾਟੀ ਖਾ ਲਈ ਸੀ। ਰੋਟੀ ਖਾ ਕੇ ਤੇ ਉਸ ਤੋਂ ਬਾਅਦ ਨਾ ਫਿਰ ਮੈਂ ਬਰਤਨ ਸਾਫ਼ ਕਰਨ ਲੱਗ ਗਈ। ਸਾਰੇ ਬਰਤਨ ਸਾਫ਼ ਨਾ ਰੋਟੀ ਖਾ ਕੇ ਉਸ ਤੋਂ ਬਾਅਦ ਕਰ ਲਈਦੇ ਆ। ਅਤੇ ਸਾਰੀਆਂ ਭੈਣਾਂ ਹੀ ਇਸ ਤਰ੍ਹਾਂ ਇਹੀ ਕੰਮ ਹੀ ਕਰਦੀਆਂ। ਫਿਰ ਉਸ ਤੋਂ ਬਾਅਦ ਰਸੋਈ ਦਾ ਸਾਫ਼ ਸੁਥਰਾ ਸਾਫ਼ ਸੂਫ ਕਰਨਾ ਹੁੰਦਾ ਅਤੇ ਜਿਹੜੇ ਹੈਗੇ ਆ ਚੁੱਲ੍ਹਾ ਵਗੈਰਾ ਉਹ ਸਾਰਾ ਸਾਫ਼ ਕਰਨਾ ਨਾ ਹੌਲੀ ਹੌਲੀ ਹੋ ਜਾਂਦਾ ਸਾਰਾ, ਕਿਉਂਕਿ ਜੇ ਭਾਂਡੇ ਭੂੰਡੇ ਚੰਗੀ ਤਰ੍ਹਾਂ ਸਾਫ਼ ਹੋ ਜਾਣ ਤਾਂ ਫਿਰ ਉਸ ਤੋਂ ਬਾਅਦ ਰਸੋਈ ਦਾ ਸਾਰਾ ਕੰਮ ਹੋ ਜਾਂਦਾ ਅਤੇ ਇੱਕ ਵਾਰੀ ਆਪਾਂ ਬਿਲਕੁਲ ਵਿਹਲੇ ਹੋ ਜਾਂਦੇ ਹਾਂ ਸਵੇਰ ਦੇ ਬਰਤਨ ਵਗੈਰਾ ਸਾਫ਼ ਕਰਕੇ।
ਥੋੜ੍ਹੇ ਥੋੜ੍ਹੇ ਨਾਲ ਬਹੁਤ ਜ਼ਿਆਦਾ ਬਰਤਨ ਹੋ ਜਾਂਦੇ ਆ, ਜਿੰਨਾ ਆਪਾਂ ਮਰਜ਼ੀ ਕਹਿ ਦਈਏ ਵੀ ਆਪਾਂ ਨਾਲ ਦੀ ਨਾਲ ਸਾਫ਼ ਕਰੀ ਜਾਂਦੇ ਹਾਂ। ਅਤੇ ਸਾਰੇ ਹੋ ਗਏ ਜੀ। ਇਹ ਆਪਣਾ ਕੂਕਰ ਸੀਗਾ ਰਹਿ ਗਿਆ, ਅਤੇ ਇਹਨੂੰ ਵੀ ਆਪਾਂ ਕਰ ਲਿਆ ਸਾਫ਼। ਉੱਧਰ ਮੇਰੀ ਨਾ ਬੇਟੀ ਦਾ ਵੀ ਉੱਧਰ ਫੋਨ ਆਈ ਜਾਂਦਾ, ਉਹ ਵੀ ਮੈਂ ਹੁਣ ਸੁਣਦੀ ਹਾਂ। ਅਤੇ ਆਪਾਂ ਕਰ ਲਏ ਬਰਤਨ ਸਾਫ਼ ਜੀ ਚੰਗੀ ਤਰ੍ਹਾਂ, ਅਤੇ ਨਾਲ ਦੀ ਨਾਲ ਆਪਾਂ ਟੂਟੀ ਵੀ ਇਹਨੂੰ ਥੋੜ੍ਹਾ ਜਿਹਾ ਸਾਫ਼ ਕਰ ਦਿੰਦੇ ਹਾਂ। ਵੈਸੇ ਤਾਂ
4 ਵੱਜ ਗਏ ਜੀ ਤੇ ਹੁਣ ਬੱਚੇ ਘਰ ਆਉਣ ਵਾਲੇ ਆ ਤੇ ਆਪਾਂ ਨਾ ਉਹਨਾਂ ਵਾਸਤੇ ਆ ਬ੍ਰੈਡ ਪਏ ਆ ਤੇ ਇਹਦੇ ਵਾਸਤੇ ਆਪਾਂ ਇਹ ਬਣਾਉਂਦੇ ਆ। ਇਹ ਬਰਗਰ ਵਾਲੇ ਬ੍ਰੈਡ ਲੈ ਕੇ ਆਂਦੇ ਆ, ਇਹ ਵਾਲੇ, ਇਹ ਵਾਲੇ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਕਿ ਸਾਨੂੰ ਬਰਗਰ ਲੈ ਕੇ ਦਿਓ, ਆਹ ਵਾਲੇ। ਤੇ ਇਹ ਆਪਣਾ ਹੈਗਾ ਖੀਰਾ, ਇਹ ਥੋੜ੍ਹਾ ਜਿਹਾ ਆਲੂ ਆ, ਇਹ ਟਮਾਟਰ ਆਪਾਂ ਕੱਟਿਆ ਹੋਇਆ, ਇਹ ਆਪਣੇ ਛੋਲੇ ਉਬਾਲੇ ਹੋਏ ਆ। ਤੇ ਇੱਧਰ ਥੋੜ੍ਹੀ ਜਿਹੀ ਆਪਾਂ ਇਹ ਵਾਲੀ ਲਈ ਆ ਮਲਾਈ, ਤਾਜ਼ੀ ਮਲਾਈ ਆ ਇਹ। ਇਹ ਆਪਣਾ ਨਮਕ ਆ ਕਾਲਾ, ਤੇ ਇਹਦੇ ਵਿੱਚ ਜੀਰਾ ਤੇ ਹਿੰਗ ਆ, ਇਹ ਕਾਲੀ ਮਿਰਚ ਆ, ਤੇ ਇਹ ਹੈਗਾ ਥੋੜ੍ਹੀ ਜਿਹੀ ਲਾਲ ਮਿਰਚ ਆ ਕਸ਼ਮੀਰੀ, ਤੇ ਇਹ ਹੈਗਾ ਚਿੱਲੀ ਫਲੈਕਸ, ਤੇ ਇਹ ਹੈਗੇ ਔਰਗੈਨੋ ਇੱਕ ਪੁੜੀ। ਇਹ ਆਪਣੀ ਹੈਗੀ ਟਮੈਟੋ ਕੈਚਅਪ ਜਿਹੜੀ ਆਪਾਂ ਘਰੇ ਬਣਾਈ ਸੀ ਪਹਿਲਾਂ, ਆਪਾਂ ਇਹਦੀ ਵੀਡੀਓ ਵੀ ਪਾਈ ਆ। ਤੇ ਇਹ ਹੈਗੀ ਆ ਇਮਲੀ ਦੀ ਚਟਨੀ, ਇਹ ਵੀ ਆਪਣੀ ਘਰੇ ਬਣੀ ਹੋਈ ਆ। ਇੱਧਰ ਆਪਾਂ ਤਵਾ ਰੱਖ ਲਿਆ ਤੇ ਤਵੇ ਦੇ ਉੱਤੇ ਨਾ ਆਪਾਂ ਇਹ ਘਰ ਦਾ ਕੱਢਿਆ ਹੋਇਆ ਮੱਖਣ ਆ, ਇਹ ਲਾਵਾਂਗੇ, ਕਿਉਂਕਿ ਮੇਰਾ ਬੱਚਾ ਬੇਟਾ ਨਾ ਜਿਹੜਾ, ਉਹ ਖਾਂਦਾ ਨਹੀਂ ਹੈਗਾ ਮੱਖਣ, ਤੇ ਇਸ ਬਹਾਨੇ ਨਾਲ ਆਪਾਂ ਸਾਰਾ ਕੁਛ ਹੀ ਇਹਨਾਂ ਨੂੰ ਸਬਜ਼ੀਆਂ ਤੇ ਮੱਖਣ ਵਗੈਰਾ ਸਾਰਾ ਕੁਛ ਆਪਾਂ ਦੇ ਦਿਆਂਗੇ ਨਾਲ ਹੀ, ਇਸ ਤਰ੍ਹਾਂ ਹੀ ਖਾ ਲੈਣਗੇ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਤੇ ਉਹਨਾਂ ਦੀ ਪਸੰਦ ਦੀ ਚੀਜ਼ ਵੀ ਬਣ ਜੂਗੀ। ਇੱਧਰ ਆਪਾਂ ਹਲਕਾ ਜਿਹਾ ਮੱਖਣ ਲਾ ਲਿਆ। ਇੱਕ ਤੇ ਜ਼ਿਆਦਾ ਲੱਗ ਗਿਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਲਾ ਲਾਂਗੇ ਤੇ ਨਾਲ ਆਪਾਂ ਇਹਦੇ ਤੇ ਵੀ ਲਾ ਲਾਂਗੇ। ਆਪਣਾ ਨਾ ਇਹ ਗੈਸ ਬਿਲਕੁਲ ਘੱਟ ਕੀਤਾ ਹੋਇਆ, ਇੱਦਾਂ ਲਾ ਲੈਣਾ ਆਪਾਂ। ਉਵੇਂ ਤਾਂ ਇੱਕ ਜਗ੍ਹਾ ਤੇ ਲੱਗ ਜਾਂਦਾ, ਇਸ ਤਰ੍ਹਾਂ ਆਪਾਂ ਸਾਰੀ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਕਰਕੇ ਲਾ ਲਾਂਗੇ।
ਹੁਣ ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਰੱਖ ਦਿਆਂਗੇ ਤੇ ਇਹਨੂੰ ਆਪਾਂ ਹੁਣ ਉਤਾਰ ਲੈਂਦੇ ਹਾਂ। ਇਹਨੂੰ ਆਪਾਂ ਤਿਆਰ ਕਰ ਲੈਂਦੇ ਹਾਂ। ਗੈਸ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਆਪਾਂ ਦੋਨਾਂ ਬੱਚਿਆਂ ਵਾਸਤੇ ਤਿਆਰ ਕਰਨਾ। ਆਪਾਂ ਇਹ ਛੋਲੇ ਲੈ ਲਏ, ਛੋਲਿਆਂ ਦੇ ਵਿੱਚ ਇਹ ਸਾਰਾ ਸਮਾਨ ਆਪਾਂ ਪਾ ਦਿਆਂਗੇ। ਇਹ ਮਸਾਲੇ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਸਾਰੇ। ਇਹ ਚਿੱਲੀ ਫਲੇਕਸ ਆ, ਇਹ ਵੀ ਪਾ ਦਿੰਦੇ ਹਾਂ ਵਿੱਚ। ਤੇ ਇਹ ਓਰੇਗੈਨੋ, ਇਹ ਵੀ ਆਪਾਂ ਇਹ ਵਿੱਚ ਪਾ ਦਿੰਦੇ ਹਾਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ ਸਾਰਿਆਂ ਨੂੰ। ਇਹ ਜਿਹੜੇ ਮਸਾਲੇ ਆ ਨਾ, ਇਹ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਇਸ ਤਰ੍ਹਾਂ ਹੀ। ਤੇ ਹੁਣ ਆਪਣੇ ਕੋਲੇ ਦੋ ਆਪਸ਼ਨ ਆ। ਆਪਾਂ ਇਹ ਚਟਨੀ ਹੈ ਜਿਹੜੀ, ਇਹ ਟਮਾਟਰਾਂ ਦੀ ਬਣਾਈ ਹੋਈ ਆ, ਟੋਮੈਟੋ ਕੈਚਅਪ, ਇਹਨੂੰ ਆਪਾਂ ਵਿੱਚ ਹੀ ਰਲਾ ਦਿਆਂਗੇ ਇਸ ਤਰ੍ਹਾਂ। ਆਪਾਂ ਇਹ 2 ਚਮਚ ਪਾਈ ਆ। ਇਹ ਆਪਾਂ ਨਾ ਘਰ ਦੀ ਬਣਾਈ ਹੋਈ ਸੀ, ਵੀਡੀਓ ਵੀ ਆਪਾਂ ਇਹਦੀ ਪਾਈ ਹੋਈ ਆ। ਤੇ ਇਹ ਹੈਗੀ ਆ ਇਮਲੀ ਦੀ ਚਟਨੀ। ਮੈਂ ਨਾ ਤਕਰੀਬਨ ਘਰੇ ਬਣਾ ਕੇ ਰੱਖਦੀ ਹੁੰਦੀ ਆ ਕਿ ਬੱਚਿਆਂ ਨੂੰ ਘਰ ਦਾ ਹੀ ਦਿੱਤਾ ਜਾਵੇ ਕੋਈ ਵੀ ਚੀਜ਼। ਇਸ ਤਰ੍ਹਾਂ ਕਰਕੇ ਆਪਾਂ ਨਾ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਰਲਾ ਦਿਆਂਗੇ। ਜਿਹੜੀਆਂ ਆਪਾਂ ਮਿਓਨੀਜ਼ ਵਗੈਰਾ ਤੇ ਪੀਜ਼ਾ ਸੌਸ ਪਾਉਂਦੇ ਆ, ਤਾਂ ਉਹ ਪਤਾ ਨਹੀਂ ਕਦੋਂ ਕੁ ਦੀਆਂ ਬਣੀਆਂ ਹੁੰਦੀਆਂ, ਤੇ ਇਹ ਆਪਣੀਆਂ ਘਰ ਦੀਆਂ ਬਣੀਆਂ ਹੋਈਆਂ ਚਟਨੀਆਂ ਨਾਲੇ ਉਹਦੇ ਨਾਲੋਂ ਕਿਤੇ ਜ਼ਿਆਦਾ ਸਵਾਦ ਲੱਗਦੀਆਂ। ਤੇ ਹੁਣ ਆਹ ਜਿਹੜੀ ਆਪਣੀ ਮਲਾਈ ਆ ਨਾ ਥੋੜ੍ਹੀ ਥੋੜ੍ਹੀ, ਮੈਂ ਇਹ ਵੀ ਨਾਲ ਹੀ ਲਾ ਦੂੰਗੀ। ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਇਸ ਤਰ੍ਹਾਂ ਕਰਕੇ ਨਾ। ਤੇ ਹੁਣ ਆਪਾਂ ਇਹਨੂੰ ਦੇਵਾਂਗੇ ਵਿੱਚ ਪਾ। ਇਹ ਜਿਹੜਾ ਖੀਰਾ, ਟਮਾਟਰ, ਪਿਆਜ਼ ਆ ਨਾ, ਇਹ ਮੈਂ ਤਾਂ ਬਰੀਕ ਬਰੀਕ ਕੱਟਿਆ ਕਿ ਬੱਚੇ ਨਾ ਕਈ ਵਾਰੀ ਕੱਢ ਕੇ ਉਹ ਸਿੱਟ ਦਿੰਦੇ ਆ ਤੇ ਇਕੱਲਾ ਹੀ ਖਾ ਲੈਂਦੇ ਆ। ਤੇ ਇਹਦੇ ਨਾਲ ਹੈਗਾ ਕਿ ਇਹ ਬੱਚੇ ਨਾਲੇ ਤਾਂ ਸਲਾਦ ਖਾ ਲੈਣਗੇ ਤੇ ਨਾਲੇ ਇਹ ਛੋਲੇ ਆ ਕਾਲੇ ਭਿਉਂਤੇ, ਕਿ ਨਾ ਉਬਾਲੇ ਹੋਏ, ਨਾਲੇ ਇਹ ਖਾ ਲੈਣਗੇ। ਸਾਰੀਆਂ ਚੀਜ਼ਾਂ ਸਾਰੀਆਂ ਹੈਲਦੀ ਦੀਆਂ ਹੈਲਦੀ ਚੀਜ਼ਾਂ ਹੀ ਆ। ਠੀਕ ਹੈ, ਬੱਚੇ ਆਉਣ ਵਾਲੇ ਆ, ਮੈਂ ਨਾਲ ਦੀ ਨਾਲ ਇਹਨੂੰ ਨਾ ਇੱਥੇ ਐਸੇ ਦੇ ਵਿੱਚ ਹੀ ਇੰਜ ਕਰਕੇ ਰੱਖ ਦਿੰਦੀ ਆ, ਆਪੋ ਆਪਣਾ ਆ ਕੇ ਲੈ ਲੈਣਗੇ।
ਇਸ ਤਰ੍ਹਾਂ ਕਰਕੇ ਇਹਨੂੰ ਵੀ ਉਤਾਰ ਲੈਂਦੇ ਆ। ਇੱਥੇ ਵੀ ਆਪਾਂ ਮਲਾਈ ਲਾ ਲੈਂਦੇ ਆ। ਇਹ ਨਾ ਮਲਾਈ ਨਾਲ ਬਹੁਤ ਵਧੀਆ ਸਵਾਦ ਲੱਗਦੀ ਆ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਦੇ ਉੱਤੇ ਵੀ ਇਸ ਤਰ੍ਹਾਂ ਹੀ ਲਾ ਲਾਂਗੇ। ਇਹ ਤੁਸੀਂ ਜੇ ਤੁਹਾਡੀ ਇਹ ਵੱਧ ਜਾਂਦੀ ਹੈ ਬਣਾਈ, ਜਿੰਨੇ ਜਿੰਨੇ ਤੁਸੀਂ ਬਣਾਉਣੇ ਆ ਉਸ ਤੋਂ ਜ਼ਿਆਦਾ ਵੱਧ ਜਾਂਦਾ ਨਾ ਇਹ ਮਸਾਲਾ, ਆਹ ਸਾਰਾ ਸਮਾਨ, ਤਾਂ ਇਹ ਤੁਸੀਂ ਸਲਾਦ ਦੇ ਰੂਪ ਵਿੱਚ ਵੀ ਖਾ ਸਕਦੇ ਆ। ਤੇ ਇਹ ਆਪਾਂ ਦੋਨੇ ਤਿਆਰ ਕਰਕੇ ਰੱਖ ਲਏ ਬੱਚਿਆਂ ਵਾਸਤੇ।
ਲਓ ਜੀ, ਆਪਣਾ ਬਣ ਗਿਆ ਬਰਗਰ, ਬਹੁਤ ਟੇਸਟੀ ਤੇ ਹੈਲਦੀ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ ਜੀ। ਤੇ ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।